Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਦਿੱਲੀ ਦੀ ਬਰੂਹਾਂ ਤੇ ਸ਼ਾਮਲ ਹੋਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਜੱਥਾ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋ ਰਿਹਾ। ਸੋ ਕਿਸਾਨ ਸਾਡੇ ਨਾਲ ਮੌਜੂਦ ਹੈ, ਕਿਸਾਨਾਂ ਨਾਲ ਗੱਲ ਕਰਾਂਗੇ। ਕਰੀਬ ਵੀਹ ਦਿਨਾਂ ਲਈ ਇਹ ਕਿਸਾਨ ਦਿੱਲੀ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਤੇ ਧਰਨਾ ਲੱਗਾ ਵਾ, ਉਹਦੇ ਲਈ ਰਵਾਨਾ ਹੋ ਰਹੇ ਆ। ਸੋ ਕਿਸਾਨ ਸਾਡੇ ਨਾਲ ਮੌਜੂਦ ਹੈ। ਭਾਜੀ, ਲਗਾਤਾਰ ਧਰਨਾ ਜਾਰੀ ਹੈ, ਮੰਗਾਂ ਕਾਫੀ ਦੇਰ ਦੀ ਤੁਹਾਡੀਆਂ ਵਾ, ਜਿਹਨੂੰ ਵੇਖ ਕੇ, ਜਿਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਸਾਨਾਂ ਦੁਆਰਾ ਲਗਾਤਾਰ ਸ਼ੰਭੂ ਬਾਰਡਰ ਤੇ ਧਰਨਾ ਲਗਾਇਆ ਹੋਇਆ। ਹੁਣ ਫੇਰ ਇੱਕ ਜੱਥਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰਵਾਨਾ ਹੋ ਰਿਹਾ। ਹੁਣ ਦੇ ਜੱਥੇ ਦੀ ਰਣਨੀਤੀ ਕੀ ਹੈ?
ਸਾਡਾ ਜੀ ਅੱਜ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਨਾਵਾਂ ਜਥਾ ਰਵਾਨਾ ਹੋ ਰਿਹਾ, ਦੋਹਾਂ ਫੋਰਮਾਂ ਦਾ ਫੈਸਲਾ ਹੋ ਗਿਆ ਸੀਗਾ ਕਿ ਡਿਸਟ੍ਰਿਕਟ ਲੈਵਲ ਦੇ ਉੱਤੇ ਜਿਹੜਾ ਇਹਨੂੰ ਚਲਾਇਆ ਜਾਊਗਾ। ਅੱਜ ਸਾਡਾ ਨਾਵਾਂ ਜਥਾ ਜਿਹੜਾ ਉਹ ਰਵਾਨਾ ਹੋ ਰਿਹਾ। ਸਾਡਾ ਜਿਹੜਾ ਇਹਦੀ ਤਿਆਰੀ ਹੈ, ਇਹਦੀ ਤਿਆਰੀ ਇਸ ਤਰੀਕੇ ਦੀ ਆ, ਦੇਖੋ ਤੁਸੀਂ ਵੀ ਮੋਰਚੇ ਨੂੰ ਦੋ ਸੌ ਦਿਨ ਪੂਰਾ ਹੋ ਰਿਹਾ ਤੇ ਅਸੀਂ ਦੋ ਸੌ ਦਿਨ ਜਿਹੜਾ ਇਕੱਤੀ ਤਰੀਕ ਨੂੰ ਉੱਥੇ ਮੋਰਚੇ ਦਾ ਪੂਰੇ ਹੋਣ ਤੇ ਜਿਹੜਾ ਮਨਾਉਣਾ ਆ, ਉਹਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਆ ਭਰਵੀਂ ਜਿਹੜੀ ਆ ਇੱਕ ਹਾਜ਼ਰੀ ਜਿਹੜੀ ਆ ਉਹ ਜਿਹੜੀ ਅਸੀਂ ਲਾਵਾਂਗੇ। ਹਾਂ, ਸਵਾਲ ਹੈ ਕਿ ਸਰਕਾਰ ਜਿਹੜੀ ਆ ਸਾਡੇ ਜਿਹੜੀਆਂ ਮੰਗਾਂ ਮੋਰਚੇ ਦੀਆਂ ਉਹਨਾਂ ਨੂੰ ਮੰਨ ਨਹੀਂ ਰਹੀ। ਆ ਸਾਨੂੰ ਪਤਾ ਇਸ ਗੱਲ ਦਾ ਕਿ ਸਰਕਾਰ ਡਬਲਿਊ ਟੀ ਓ ਦੇ ਵਿੱਚ ਬੜੀ ਬੁਰੀ ਤਰ੍ਹਾਂ ਫਸ ਗਈ ਆ। ਜੇ ਸਰਕਾਰ ਥੱਲੇ ਲੋਕਾਂ ਵਾਲੇ ਪਾਸੇ ਨੂੰ ਆਉਂਦੀ ਆ ਤੇ ਲੋਕ ਜਿਹੜੇ ਆ ਉਹਨਾਂ ਦੇ ਗਲ ਪੈ ਰਹੇ ਆ। ਸਰਕਾਰ ਜੇ ਡਬਲਿਊ ਟੀ ਓ ਚੋਂ ਵਾਪਸ ਆਉਣ ਦਾ ਫੈਸਲਾ ਕਰਦੀ ਆ ਤੇ ਉਹਨਾਂ ਦਾ ਮੱਥਾ ਪੂੰਜੀਪਤੀਆਂ ਨਾਲ ਲੱਗਾ, ਜਿਹੜੇ ਵਰਲਡ ਦੇ ਪੂੰਜੀਪਤੀ ਆ ਉਹਨਾਂ ਦੇ ਨਾਲ ਮੱਥਾ ਲੱਗਾ। ਇਸ ਵੇਲੇ ਇਹ ਜਿਹੜੀ ਡਬਲਿਊ ਟੀ ਓ ਆ ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਆ। ਬੁਰੀ ਕਸੂਤੀ ਸਥਿਤੀ ਦੇ ਵਿੱਚ ਸਰਕਾਰ ਫਸ ਗਈ ਆ। ਉਹਦੇ ਵਿੱਚੋਂ ਸਰਕਾਰ ਹੁਣ ਕਿਹੜੇ ਤਰੀਕੇ ਨਾਲ ਬਾਹਰ ਆਉਂਦੀ ਆ, ਸਾਨੂੰ ਇਸ ਗੱਲ ਦਾ ਪਤਾ ਜਿੰਨਾ ਚਿਰ ਤੱਕ ਸਰਕਾਰ ਡਬਲਿਊ ਟੀ ਓ ਦੇ ਵਿੱਚੋਂ ਬਾਹਰ ਨਹੀਂ ਆਉਂਦੀ ਓਨਾ ਚਿਰ ਤੱਕ ਸਾਡੀਆਂ ਜਿਹੜੀਆਂ ਮੰਗਾਂ ਵਾ ਉਹ ਸਰਕਾਰ ਦੇ ਸਰਕਾਰ ਕੋਲ ਹੱਲ ਕਰਨ ਵਾਸਤੇ ਬਹੁਤ ਜ਼ਿਆਦੀਆਂ ਮੁਸ਼ਕਲਾਂ।
ਹੁਣ ਹੁਣ ਕਿੰਨੇ ਦਿਨਾਂ ਲਈ ਤੁਸੀਂ ਜੱਥਾ ਰਵਾਨਾ ਕਰ ਰਹੇ ਹੋ ਤੇ ਹੁਣ ਕੀ ਰਣਨੀਤੀ ਤਿਆਰ ਹੈ? ਕਿਉਂਕਿ ਅੱਗੇ ਰਣਨੀਤੀ ਸੀ ਕਿ ਕੁਝ ਕਿਸਾਨ ਜਾਂਦੇ ਸੀ, ਉਸ ਉੱਥੇ ਰਹਿੰਦੇ ਸੀ, ਫਿਰ ਇੱਥੋਂ ਦੂਸਰੇ ਕਿਸਾਨ ਜਾਂਦੇ ਸੀ, ਉਹ ਵਾਪਸ ਆਉਂਦੇ ਸੀ। ਹੁਣ ਰਣਨੀਤੀ ਕਿਵੇਂ ਹੈ?
ਸਾਡੀ ਰਣਨੀਤੀ ਵੀਹ ਦਿਨ ਦਾ ਪ੍ਰੋਗਰਾਮ ਹੈ ਅੰਮ੍ਰਿਤਸਰ ਜ਼ਿਲ੍ਹੇ ਦਾ। ਇਸੇ ਤਰੀਕੇ ਨਾਲ ਦੂਸਰੇ ਜ਼ਿਲ੍ਹੇ ਵੀ ਵੀਹ ਵੀਹ ਦਿਨ ਦਾ ਪ੍ਰੋਗਰਾਮ ਬਣਾ ਕੇ ਜਿਹੜਾ ਜਥੇ ਚੱਲ ਰਹੇ। ਅੰਮ੍ਰਿਤਸਰ ਦੇ ਵਿੱਚ ਸਾਡੀ ਗਿਣਤੀ ਵਿਸ਼ਾਲ ਆ। ਅਸੀਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਦੋ ਭਾਗਾਂ ਦੇ ਵਿੱਚ ਵੰਡ ਕੇ ਚੜ੍ਹਦੀ ਅੰਮ੍ਰਿਤਸਰ ਦੀ ਜਿਹੜਾ ਅੰਮ੍ਰਿਤਸਰ ਦਾ ਚੜ੍ਹਦਾ ਪਾਸਾ ਹੈ, ਬਾਬਾ ਬਕਾਲਾ ਸਾਹਿਬ ਤੋਂ ਲੈ ਕੇ ਮਜੀਠਾ ਤੱਕ, ਸਾਡੇ ਜਿਹੜਾ ਇੱਕ ਹਿੱਸਾ ਅੱਜ ਜਿਹੜਾ ਰਵਾਨਾ ਹੋ ਰਿਹਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ, ਤੇ ਜਿਹੜਾ ਬਾਰਡਰ ਬੈਲਟ ਆ ਇਧਰ ਜੰਡਿਆਲਾ ਗੁਰੂ ਤੋਂ ਲੈ ਕੇ ਬਾਰਡਰ ਬੈਲਟ ਰਮਦਾਸ ਤੱਕ, ਇਹ ਜਿਹੜੀ ਸਾਡੀ ਆ ਇਹ ਬੈਲਟ ਜਿਹੜੀ ਆ ਇਹ ਮਤਲਬ ਤੀਹ ਤਰੀਕ ਨੂੰ ਜਿਹੜੀ ਆ ਮੋਰਚੇ ਦੇ ਵਿੱਚ ਸ਼ਾਮਲ ਹੋਊਗੀ। ਇਹ ਬਿਲਕੁਲ ਸ਼ੰਭੂ ਬਾਰਡਰ ਲਈ ਰਵਾਨਾ ਹੋ ਰਹੇ।
ਸ਼ੰਭੂ ਬਾਰਡਰ ਸ਼ੰਭੂ ਬਾਰਡਰ ਲਈ ਜਾ ਰਹੇ? ਸੋ ਕਿਸਾਨ ਸਾਡੇ ਨਾਲ ਮੌਜੂਦ ਹੈ। ਤੁਸੀਂ ਕਿਸਾਨਾਂ ਦੇ ਹੱਥਾਂ ਦੇ ਵਿੱਚ ਬੈਗ ਦੇਖ ਸਕਦੇ ਹੋ, ਕਿਉਂਕਿ ਵੀਹ ਦਿਨਾਂ ਦੇ ਲਈ ਕਿਸਾਨ ਰਵਾਨਾ ਹੋ ਰਹੇ ਆ। ਸੋ ਕਿਸਾਨਾਂ ਨਾਲ ਗੱਲ ਕਰਾਂਗੇ ਕਿ ਆਖਿਰ ਕੀ ਕੀ ਸਮਾਨ ਲੈ ਕੇ, ਬਾਬਾ ਜੀ ਵੀਹ ਦਿਨਾਂ ਲਈ ਰਵਾਨਾ ਹੋ ਰਹੇ ਹੋ, ਸਮਾਨ ਕੀ ਕੀ ਜ਼ਰੂਰਤ ਦਾ ਲੈ ਕੇ ਜਾ ਰਹੇ ਹੋ?
ਬਾਬਾ ਜੀ, ਅਸੀਂ ਤਾਂ ਪਹਿਲੀ ਵਾਰ ਚੱਲੇ ਹਾਂ ਜੀ।
ਹੂੰ ਸਮਾਨ ਕੀ ਕੀ ਲੈ ਕੇ ਚੱਲੇ?
ਸਾਰਾ ਕੁਝ ਸਾਰਾ ਕੁਝ ਅਸੀਂ ਸਾਰਾ ਕੁਝ ਆਪਣਾ ਜੋ ਵੀ ਲੀੜਾ ਲੱਤਾ ਪਾਉਣ ਵਾਸਤੇ, ਸਾਰਾ ਕੁਝ, ਰੋਟੀ ਰਾਟੀ, ਬੁਰਸ਼, ਤੇਲ ਵਗੈਰਾ, ਸਾਰਾ ਕੁਝ ਤਿਆਰ ਬਾਰ ਤਿਆਰ ਲੈ ਕੇ ਚੱਲੇ ਆ।
ਹਾਂਜੀ, ਸਮਾਨ ਕੀ ਕੀ ਤੁਸੀਂ ਲੈ ਕੇ ਜਾ ਰਹੇ ਹੋ?
ਜੋ ਵੀ ਆਪਣਾ ਪਾਉਣ ਨੂੰ, ਉੱਥੇ ਪਹਿਨਣ ਵਾਸਤੇ ਆਪਣਾ ਕੋਈ ਲੀੜਾ ਲਾੜਾ ਵੀ ਲੋੜ ਆ, ਸਾਰਾ ਕੁਝ ਲੈ ਕੇ ਤਿਆਰੀਆਂ ਚੱਲੇ ਆ।
ਬਾਬਾ ਜੀ, ਜਦੋਂ ਤੁਸੀਂ ਜਾਂਦੇ ਹੋ ਉਹਦੇ ਪਿੱਛੇ ਜਿਹੜੀ ਜ਼ਮੀਨ ਹੈ ਉਸ ਦੀ ਵਾਹੀ ਵੀ ਕਰਨੀ ਆ, ਹੋਰ ਕਈ ਕੰਮ ਹੈ, ਉਹ ਫਿਰ ਕਿਵੇਂ ਮੈਨੇਜ ਕਰਦੇ ਸਾਰਾ?
ਇਹ ਜਦੋਂ ਹੀ ਤੁਰ ਪੈਂਦੇ ਆ, ਸਾਨੂੰ ਕੋਈ ਵੀ ਵਾਹੀ ਬੂਈ ਦਾ ਕੋਈ ਡਾ ਮਤਲਬ ਨਹੀਂ ਗਾ। ਪਿੱਛੇ ਮਹਾਰਾਜ ਸਾਰ ਨਾਲ ਸਾਡਾ ਇਦਾਂ ਹੀ ਕੰਮ ਕਾਰੋਬਾਰ ਚੱਲਦੇ ਰਹਿੰਦੇ ਸਾਡੇ। ਸਾਡੀਆਂ ਵਧੀਆ ਟਰਾਲੀਆਂ ਉੱਥੇ ਲੱਗੀਆਂ, ਉੱਥੇ ਖੜੀਆਂ ਹਨ।
ਕਿੰਨੇ ਕਿੰਨੇ ਜੋੜੇ ਕੱਪੜੇ ਲੈ ਕੇ ਜਾ ਰਹੇ ਹੋ, ਕਿਉਂਕਿ ਵੀਹ ਦਿਨਾਂ ਦਾ ਪਲਾਨ ਹੈ ਤੁਹਾਡਾ?
ਇਹ ਆਪਣੇ ਵੱਲੋਂ ਹੀ ਪੰਜ ਪੰਜ ਛੇ ਛੇ ਸੂਟ ਲਏ ਆ ਨਾਲ, ਦੋ ਦੋ ਪੱਗਾਂ ਵੀ ਲਈਆਂ ਆ, ਹੋਰ ਵੀ ਤੇਲ ਕਮ ਜੋ ਸਾਰਾ ਘਰ ਦਾ ਸਮਾਨ ਸਾਰਾ ਲਿਆ ਸੀ।
ਲੱਗਦਾ ਭਾਜੀ ਬਹੁਤ ਦੇਰ ਹੋ ਗਈ ਹੈ, ਹਲੇ ਇਸ ਦਾ ਸਿੱਟਾ ਨਹੀਂ ਨਿਕਲਿਆ, ਨਾ ਨਿਸ਼ਕਰਸ਼ ਨਿਕਲਿਆ, ਲੱਗਦਾ ਕਿ ਹਲੇ ਹੋਰ ਲੰਬਾ ਤੁਹਾਡਾ ਧਰਨਾ ਜਾਏਗਾ?
ਦੇਖੋ ਜੀ, ਇਹ ਸ- ਅਸੀਂ ਮਾਨਸਿਕ ਤੌਰ ਤੇ ਪਹਿਲੇ ਪ੍ਰਿਪੇਅਰ ਸੀਗੇ। ਸਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਜਿਹੜਾ ਵੱ- ਜਿੰਨਾ ਵੱਡਾ ਸਾਡਾ ਮਸਲਾ ਆ, ਇਹ ਇੰਨੀ ਜਲਦੀ ਹੱਲ ਹੋਣ ਵਾਲਾ ਨਹੀਂ ਹੈ। ਕਿਸਾਨ ਆਪਣੇ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਤਿਆਰ ਕਰਕੇ ਤਰਪਾਲਾਂ ਪਾ ਕੇ ਲੈ ਕੇ ਗਏ ਸੀ, ਕਿਉਂਕਿ ਸਾਨੂੰ ਪਤਾ ਸੀ ਸਾਡੇ ਉੱਤੇ ਗਰਮੀ ਦੀ ਮਾਰ ਵੀ ਪੈਣੀ ਆ, ਸਰਦੀ ਦੀ ਮਾਰ ਵੀ ਪੈਣੀ ਆ, ਬਰਸਾਤ ਦੀ ਮਾਰ ਵੀ ਪੈਣੀ ਆ। ਤੋ ਸਾਡੇ ਜਿਹੜੇ ਇਸ ਵੇਲੇ ਘਰ ਆ, ਉਹ ਉੱਥੇ ਮੌਜੂਦ ਆ। ਕਿਸਾਨ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਅ, ਜਿਵੇਂ ਮਤਲਬ ਕਿ ਸੁੱਕਾ ਅ, ਰਾਸ਼ਨ ਆ, ਉਹ ਲੈ ਜਾਂਦੇ ਨਾਲ, ਜਾਂ ਮਤਲਬ ਕਿ ਹੋਰ ਜਿਹੜੀਆਂ ਅ, ਰੋ- ਅ, ਰੋਜ਼ਮੱਰਾ ਦੀਆਂ ਅ, ਵਰਤੋਂ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਉਹ ਨਾਲ ਲੈ ਕੇ ਚੱਲਦੇ ਆ, ਆਪਣਾ ਲੀੜਾ ਕੱਪੜਾ ਨਾਲ ਲੈ ਕੇ ਚੱਲਦੇ ਆ। ਤਾਂ ਕਿਸੇ ਵੀ ਕਿਸਮ ਦੀ ਜਿਹੜੀ ਆ ਸਾਨੂੰ ਮੁਸ਼ਕਲ ਜਿਹੜੀ ਆ ਉਹ ਨਹੀਂ ਆ ਰਹੀ। ਇਹ ਤਾਂ ਹੀ ਆ ਕਿ ਲੋਕ ਦੇਖੋ ਆਪਣੀ ਜੇਬ ਦੇ ਵਿੱਚੋਂ ਪੈਸਾ ਲਾ ਕੇ ਜਿਹੜਾ ਮੋਰਚੇ ਦੇ ਵਿੱਚ ਹਾਜ਼ਰੀ ਭਰਦੇ ਆ। ਇਹਦਾ ਮਤਲਬ ਸਮਝ ਆਉਂਦਾ ਵੀ ਲੋਕ ਜਿਹੜੀਆਂ ਮੋਰਚੇ ਦੀਆਂ ਮੰਗਾਂ ਉਹਨਾਂ ਨੂੰ ਬੜੀ ਬਰੀਕੀ ਦੇ ਨਾਲ ਸਮਝ ਚੁੱਕੇ ਆ ਤੇ ਦੇਸ਼ ਦੀ ਸਰਕਾਰ ਨੂੰ ਆਪਣਾ ਲੋਹਾ ਮਨਵਾਉਂਦੇ ਮਨਵਾਉਣਾ ਜਿਹੜਾ ਉਹ ਚਾਹੁੰਦੇ ਆ।
ਸੋ ਲੋਹਾ ਮਨਵਾਉਣਾ ਚਾਹੁੰਦੇ ਆ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸਾਨਾਂ ਦੁਆਰਾ ਲਗਾਤਾਰ ਇੱਕ ਵਾਰੀ ਫੇਰ ਵੀਹ ਦਿਨਾਂ ਲਈ ਸ਼ੰਭੂ ਬਾਰਡਰ ਲਈ ਰਵਾਨਾ ਹੋਇਆ ਜਾ ਰਿਹਾ। ਸਮਾਨ ਉਹਨਾਂ ਕੁ ਕਿਸਾਨ ਲੈ ਕੇ ਜਾ ਰਹੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਧਰਨਾ ਉਹਨਾਂ ਦਾ ਲੰਬਾ ਚੱਲੇਗਾ। ਕਾਫੀ ਦੇਰ ਤੋਂ ਉਹ ਇਸ ਧਰਨੇ ਨੂੰ ਦੇ ਅਹ, ਨਾਲ ਆਪਣੀ ਮੰਗਾਂ ਮਨਵਾਉਣ ਦੇ ਵਿੱਚ ਹਾਲਾਂਕਿ ਨਾਕਾਮਯਾਬ ਰਹੇ ਆ, ਲੇਕਿਨ ਲੱਗਦਾ ਜ਼ਰੂਰ ਹੈ, ਉਹਨਾਂ ਨੂੰ ਮਹਿਸੂਸ ਜ਼ਰੂਰ ਹੁੰਦਾ ਹੈ ਕਿ ਜਿਸ ਹਿਸਾਬ ਨਾਲ ਉਹਨਾਂ ਧਰਨਾ ਲਗਾਇਆ ਵਾ, ਧਰਨਾ ਲੰਬਾ ਚੱਲੇਗਾ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਉਹਨਾਂ ਦੇ ਅੱਗੇ ਝੁਕਣਾ ਪਏਗਾ। ਅਮਿਤ ਸ਼ਰਮਾ, Punjab Tak, Amritsar.